ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਬੱਛੋਆਣਾ, ਜੋ ਕਿ ਜ਼ਿਲ੍ਹਾ ਮਾਨਸਾ ਦੇ ਵਿੱਚ ਪੈਂਦਾ ਹੈ। ਉੱਥੇ ਮੇਲਾ ਲੱਗਦਾ ਹੈ ਧੰਨ ਧੰਨ ਬਾਬਾ ਥੰਮਣ ਸਿੰਘ ਜੀ ਦਾ। ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂ ਜੀ ਹਾਂ, ਕਿਰਪਾ ਹੈ ਮਹਾਰਾਜ ਦੀ।
ਅੱਛਾ, ਇਹ ਬਾਬਾ ਕਰਮ ਸਿੰਘ ਜੀ ਨੇ ਤੁਹਾਨੂੰ ਲੰਗਰ ਵਾਸਤੇ ਸੇਵਾ ਦਿੱਤੀ ਹੈ ਜੀ?
ਹਾਂ ਜੀ ਹਾਂ, ਕਈ ਸਾਲ ਤੋਂ ਲਾ ਕੇ।
ਅੱਛਾ ਅੱਛਾ ਜੀ। ਇਹ ਅੱਛਾ, ਕਈ ਸਾਲ ਤੋਂ ਲੱਗੇ ਜੀ, ਪੱਕੀ ਸੇਵਾ ਕਰਨ ਲੱਗ ਰਹੇ ਹੋ ਜੀ?
ਹਾਂ, ਪੁਰਾਣੀ। ਹਾਂ ਜੀ ਹਾਂ ਜੀ, ਦੁੱਧ ਘਿਓ।
ਅੱਛਾ ਅੱਛਾ, ਤਿੰਨ ਦਿਨ ਲਗਾਤਾਰ ਸੇਵਾ ਚੱਲੂ ਜੀ?
ਹਾਂ ਜੀ, ਤਿੰਨ ਦਿਨ ਲਗਾਤਾਰ, ਤੜਕਿਓ ਆਥਣ ਸਹੀ।
ਅੱਛਾ ਜੀ, ਅੱਛਾ ਅੱਛਾ ਜੀ, ਅੱਛਾ ਹੈ ਜੀ।
ਹਾਂ
ਕਦੋਂ ਹੀ ਆ ਜੇ
ਅੱਛਾ, ਵੀ ਸੇਵਾ ਚੱਲਦੀ ਰਹੂਗੀ।
ਹਾਂ,
ਇਹ ਸਪੈਸ਼ਲ ਖਿਡਾਰੀਆਂ ਵਾਸਤੇ?
ਖਿਡਾਰੀਆਂ ਵਾਸਤੇ ਹੈ ਜੀ ਬਿਲਕੁਲ।
ਅੱਛਾ, ਬਿਲਕੁਲ ਖਿਡਾਰੀਆਂ ਵਾਸਤੇ ਵੀ ਦੁੱਧ ਘਿਓ ਕਿੰਨਾ ਮਰਜ਼ੀ ਛਕ।
ਹਾਂ, ਕਿੰਨੀ ਪੀਜੇ ਕੋਈ।
ਅੱਛਾ, ਕਿੰਨਾ ਮਰਜ਼ੀ ਪੀ ਲਿਓ ਜੀ।
ਹਾਂ ਜੀ ਹਾਂ।
ਅੱਛਾ ਜੀ, ਅੱਛਾ ਜੀ, ਅੱਛਾ
ਜਿੰਨਾ ਅਗਲੇ ਦੀ ਮਰਜ਼ੀ ਹੈ ਜੀ, ਉਨਾ ਪੀ ਚੱਲੋ।
ਅੱਛਾ, ਜਿੰਨੀ ਮਰਜ਼ੀ ਆਈ ਅਗਲੇ ਦੀ।
ਹਾਂ, ਦੋ ਵਾਰੀ ਆਓ ਚਾਹੇ ਚਾਰ ਵਾਰੀ ਆਓ, ਖਿਡਾਰੀਆਂ ਵਾਸਤੇ ਹੈ ਜੀ।
ਤੁਹਾਡੀ ਸੇਵਾ ਜੀ ਵੀਰ ਜੀ ਬਹੁਤ ਵਧੀਆ ਹੈਗੀ, ਜਿਹੜੀ ਤੁਸੀਂ ਉਧਰ ਨਹੀਂ, ਅਗਲਾ ਕਹਿੰਦਾ ਮੈਂ ਖੇਡਾਂ 'ਚ ਡਿਊਟੀ ਲਾ ਵੀ ਮੈਂ ਖੇਡਾਂ ਦੇਖਣੀਆਂ ਨੇ, ਤੁਸੀਂ ਉਧਰੋਂ ਛੱਡ ਕੇ ਫਿਰ ਵੀ ਇੱਧਰ ਸੇਵਾ ਕਰਦੇ ਹੋ ਸੰਤਾਂ ਕਰਕੇ, ਵੀ ਸੰਤਾਂ ਦੀ ਸੇਵਾ ਦਾ ਪੂਰਾ ਆਸ ਕਰਦੇ ਹੋ।
ਸੰਤਾਂ ਕਰਕੇ।
ਅੱਛਾ, ਹਰ ਸਾਲ ਕਰਦੇ ਹੋ ਜੀ?
ਹਾਂ, ਹਰ ਸਾਲ ਉਹਨਾਂ ਦੇ ਆਸਰੇ ਨਾਲ ਹੀ ਹੈ ਜੀ।
ਅੱਛਾ ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ। ਸੰਤਾਂ ਦੀ ਮਿਹਰ ਹੈ ਤੁਹਾਡੇ ਪਿੰਡ ਤੇ ਜੀ, ਤੇ ਬਾਬਾ ਥੰਮਣ ਸਿੰਘ ਜੀ ਦਾ ਉਧਰ ਡੇਰਾ ਜੀ।
ਹਾਂ, ਮਿਹਰ ਹੈ ਜੀ ਸੱਚੇ ਪਾਤਸ਼ਾਹ। ਹਾਂ ਜੀ ਹਾਂ, ਹਾਂ ਜੀ, ਪ੍ਰਸ਼ਾਦਾ ਪਾਣੀ ਉੱਥੇ ਦਿਨ ਰਾਤ ਚੱਲਦਾ ਜੀ, ਚਾਹ ਪਾਣੀ ਉੱਥੇ ਵੀ ਚੱਲਦਾ।
ਪ੍ਰਸ਼ਾਦਾ ਪਾਣੀ ਉੱਥੇ ਜੀ, ਚਾਹ ਪਾਣੀ ਕੁਛ ਮਰਜ਼ੀ ਉੱਥੇ।
ਹਾਂ, ਲੰਗਰ।
ਅੱਛਾ, ਉਹ ਉਧਰਲੇ ਪਾਸੇ ਚੱਲਦਾ ਜੀ।
ਹਾਂ ਜੀ ਹਾਂ,
ਹਾਂ, ਉੱਥੇ ਲੰਗਰ ਪਾਣੀ, ਪ੍ਰਸ਼ਾਦਾ, ਚਾਹ ਸਾਰਾ ਉੱਥੇ।
ਅੱਛਾ ਜੀ,
ਉੱਥੇ ਤੜਕਿਓ ਲਾ ਕੇ ਆਥਣ ਸਹੀ ਉੱਥੇ ਵੀ ਖੁੱਲਾ ਸੱਦਾ ਜੀ, ਵੀ ਪ੍ਰਸ਼ਾਦਾ ਜਦੋਂ ਵੀ ਮਰਜ਼ੀ ਜਾਓ, ਦੋ ਚਾਓ ਚਾਰ ਜਾਓ, ਜਿੰਨੇ ਮਰਜ਼ੀ ਹੋਣ।
ਮਹਾਰਾਜ ਦਾ ਘਰ ਆਊ।
ਠੀਕ ਹੈ ਜੀ।
ਹਾਂ ਜੀ, ਵੀ ਪੂਰੇ ਕੱਪੜੇ ਪਾ ਕੇ, ਜਾਣੀ ਸਿਰ ਢੱਕ ਕੇ ਮਰਜ਼ਾਦਾ ਨਾਲ।
ਤੁਹਾਡੀ ਹਾਂ, ਮਰਿਆਦਾ ਦਾ ਜ਼ਰੂਰੀ, ਠੀਕ ਹੈ ਜੀ, ਵੀ ਨੰਗੇ ਸਿਰ ਤਾਂ ਜਾਣਾ ਬਹੁਤ ਗਲਤ ਗੱਲ ਹੈ।
ਹਾਂ ਜੀ ਹਾਂ, ਹਾਂ ਜੀ ਹਾਂ। ਉਰੇ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਜੀ ਵੀ ਬੂਟ ਲਾ ਕੇ ਪੀਓ ਦੁੱਧ ਪਾਣੀ, ਵੀ ਤਖਤ ਤੇ ਬੈਠ ਕੇ।
ਹਾਂ, ਠੀਕ। ਅੱਛਾ ਅੱਛਾ। ਵੀਰ ਜੀ, ਸਾਰੇ ਖਿਡਾਰੀਆਂ ਨੂੰ ਇਹ ਵੀ ਬੇਨਤੀ ਕਰੀ ਜਾਂਦੀ ਹੈ ਵੀ ਇੱਥੇ ਜਿਹਨੇ ਲੰਗਰ ਛਕਣਾ, ਦੁੱਧ ਘਿਓ ਛਕਣਾ, ਤਾਂ ਉਹ ਬੂਟ ਲਾ ਕੇ ਆ ਕੇ ਪੰਗਤ ਦੇ ਵਿੱਚ ਬਹਿ ਕੇ ਆ ਕੇ ਸਰਧਾ ਦੇ ਨਾਲ ਦੁੱਧ ਘਿਓ ਕਿੰਨਾ ਮਰਜ਼ੀ ਛਕੋ।
ਹਾਂਜੀ
ਇਹ ਵੀਰਾਂ ਦੀ ਡਿਊਟੀ ਹੈ ਤੇ ਸੇਵਾ ਤਨ ਅਤੇ ਮਨ ਦੇ ਨਾਲ ਨਿਭਾ ਰਹੇ ਨੇਗੇ। ਤੇ ਇਹ ਬੇਨਤੀ ਜ਼ਰੂਰ ਹੈ ਵੀ ਸਿਰ ਢੱਕ ਕੇ ਆਉਣਾ ਹੈਗਾ, ਜਾਣੀ ਕਿ ਉਧਰ ਡੇਰੇ ਦੇ ਵਿੱਚ ਵੀ ਸਾਰਿਆਂ ਨੂੰ ਆਪਾਂ ਇਹੀ ਕਹਿਣੇ ਆ ਵੀ ਡੇਰੇ ਦੇ ਅੰਦਰ ਜਾਣਾ, ਸਿਰ ਢੱਕ ਕੇ ਜਾਣਾ, ਜੋੜੇ ਘਰ ਦੇ ਵਿੱਚ ਜਮ੍ਹਾਂ ਕਰਾ ਕੇ ਜੋੜੇ ਜਾਓ ਤੇ ਪੂਰੀ ਮਰਿਆਦਾ ਦੇ ਨਾਲ ਅੰਦਰ ਡੇਰਾ ਸਾਹਿਬ ਜਾਓ। ਲੰਗਰ ਪਾਣੀ ਤੁਰਤ ਵਰਤ ਰਿਹਾ ਹੈ, ਪੂਰੀ ਸਰਧਾ ਨਾਲ ਛਕੋ, ਕਿੰਨੀ ਮਰਜ਼ੀ ਸੰਗਤ ਆਵੇ। ਸਿਰਫ ਆਹ ਦੁੱਧ ਘਿਓ ਖਿਡਾਰੀਆਂ ਵਾਸਤੇ ਹੈ ਵੀ ਖਿਡਾਰੀ ਹੀ ਪੀਣ, ਯਾਨੀ ਕਿ ਜਿਨ੍ਹਾਂ ਦੇ ਮੋਹਰ ਲੱਗੀ ਹੋਵੇ ਵੀ ਉਹੀ ਪੀਣ ਤੇ ਉਹ ਵੀ ਸਿਰ ਢੱਕ ਕੇ ਆਉਣ ਇੱਥੇ। ਤੇ ਹੋਰ ਕੀ ਕਹਿਣਾ ਚਾਹੋਗੇ ਵੀਰ ਜੀ?
ਕਿਰਪਾ ਜੀ ਸੱਚੇ ਪਾਤਸ਼ਾਹ ਦੀ, ਬਸ ਆਹੀ ਕਰਾਉਂਦਾ ਰਹੇ ਪ੍ਰਮਾਤਮਾ।
ਅੱਛਾ ਜੀ, ਅੱਛਾ, ਠੀਕ ਹੈ ਜੀ, ਠੀਕ ਹੈ। ਤੇ ਇਹ ਵੀਰ ਸਾਰਾ ਇੱਥੇ ਤਿੰਨ ਦਿਨ ਸੇਵਾ ਕਰਦੇ ਨੇ ਤੇ ਬਹੁਤ ਹਰ ਸਾਲ ਹੀ ਸੇਵਾ ਕਰਦੇ ਨੇ। ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦਿਆਂ ਨੂੰ?
ਕਾਫੀ ਚਿਰ ਹੋ ਗਿਆ ਜੀ, ਹੁਣ ਯਾਦ ਤਾਂ ਹੈ ਨਹੀਂ ਕੋਈ।
ਅੱਛਾ ਅੱਛਾ ਜੀ,
ਮਹਾਰਾਜ ਕੇ ਦੁੱਧ ਕੋ ਪਿਆਉਂਦੇ ਉਦੋਂ ਦੀ ਕਰਦੇ ਆ ਜੀ।
ਠੀਕ ਹੈ ਜੀ, ਠੀਕ ਹੈ। ਇੱਕ ਤੁਹਾਡੀ ਇਹ ਬਹੁਤ ਵਧੀਆ ਹੈ ਵੀ ਜਿਹੜਾ ਪੱਕੀ ਡੇਟ ਹੈ ਜੀ ਚੌਦਾਂ, ਪੰਦਰਾਂ, ਸੋਲਾਂ, ਤੁਹਾਡੇ ਪਿੰਡ ਦਾ ਹੁਣ ਬਹੁਤ ਕਬੱਡੀ ਟੂਰਨਾਮੈਂਟ ਹੋਣ ਲੱਗੇ, ਜਿਹੜਾ ਕਿਲ੍ਹਾ ਰਾਏਪੁਰ ਵਾਂਗੂ ਹੋਣ ਲੱਗ ਗਿਆ ਜੀ, ਕਿਲ੍ਹਾ ਰਾਏਪੁਰ ਨਾਲੋਂ ਵੀ ਉੱਤੇ ਹੋ ਗਈਆਂ ਖੇਡਾਂ ਵੀ, ਜਾਣੀ ਕਿ ਪੱਕੀ ਡੇਟ ਆ ਗਈ ਜੀ। ਠੀਕ।
ਇਹ ਖਿਡਾਰੀ ਵੀ ਦੱਸਦੇ ਨੇ ਜੀ, ਇਹ ਛੋਟੇ ਪਿੰਡ ਵਰਗਾ ਕਹਿੰਦੇ ਹੈ ਨਹੀਂ ਕੋਈ ਪਿੰਡ।
ਹਾਂ ਹਾਂ, ਸਾਰੀ ਦੱਸਦੇ ਨੇ ਜੀ, ਦੂਰੋਂ ਦੂਰੋਂ ਖਿਡਾਰੀ ਆਉਂਦੇ ਨੇਗੇ।
ਦੂਰੋਂ ਖਿਡਾਰੀ ਆਉਂਦੇ ਨੇ, ਕਹਿੰਦੇ ਨੇ ਇੰਨੀ ਸਾਧਨ ਕਿਤੇ ਹੈ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ ਜੀ, ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤੇ ਆਹ ਦੇਖੋ ਵੀਰੇ, ਸੇਵਾ ਕਰਨ ਲੱਗ ਰਹੇ ਵੀਰ ਜੀ ਤੇ ਇਹਨਾਂ ਦੀ ਡਿਊਟੀ ਵੀਰਾਂ ਦੀ ਵਰਤਾਉਣ ਤੇ ਹੈ। ਮੈਂ ਸਾਰੇ ਸੰਗਤ ਨੂੰ ਇਹੀ ਕਹਿਣਾ, ਸਾਰੇ ਖਿਡਾਰੀਆਂ ਨੂੰ ਇਹੀ ਕਹਿਣਾ ਵੀ ਦੁੱਧ ਘਿਓ ਬਾਬਾ ਜੀ ਦੀ ਡਿਊਟੀ ਦੇ ਨਾਲ ਪੂਰਾ ਚੱਲ ਰਿਹਾ ਹੈ, ਵੀ ਜੋ ਮਰਜ਼ੀ ਪੀਓ, ਲੇਕਿਨ ਉਹ ਮਰਿਆਦਾ ਦੇ ਨਾਲ ਸਿਰ ਢੱਕ ਕੇ ਆਉਣ, ਜੋੜੇ ਇਹ ਲਾ ਕੇ ਆਉਣ ਤੇ ਆਪਦਾ ਦੁੱਧ ਘਿਓ ਖਿਡਾਰੀ ਆ ਕੇ ਕਿੰਨਾ ਮਰਜ਼ੀ ਛਕਣ, ਖੁੱਲ੍ਹਾ ਸੱਦਾ ਜੀ। ਤੇ ਆਮ ਜੇ ਕੋਈ ਹੋਰ ਬਾਹਰੋਂ ਆਉਂਦਾ ਹੈਗਾ ਤਾਂ ਉਹ ਡੇਰੇ ਵਿੱਚ ਲੰਗਰ ਛਕ ਸਕਦਾ, ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ, ਜੋ ਕੁਛ ਮਰਜ਼ੀ ਕਰੋ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਮਾਸਟਰ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇਹ ਵੀਰ ਸੇਵਾ ਕਰ ਰਹੇ ਨੇ ਬਾਬਾ ਕਰਮ ਸਿੰਘ ਦੇ, ਉਹ ਬਾਬਾ ਮਲਕਪੁਰੀ ਦੇ ਨਾਂ ਤੇ, ਤੇ ਕਿਵੇਂ ਕਹੋਗੇ?
ਬੜੀ ਕਿਰਪਾ ਹੈ ਜੀ ਇਸ ਨਗਰ ਤੇ ਉਸ ਪਰਮਾਤਮਾ ਦੀ।
ਅੱਛਾ ਜੀ,
ਸਭ ਤੋਂ ਪਹਿਲਾਂ ਤਾਂ ਸਾਡੇ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਧਰਤੀ ਹੈ ਇਹ।
ਅੱਛਾ ਜੀ,
ਉਹਨਾਂ ਦੇ ਸੇਵਕ ਧੰਨ ਧੰਨ ਬਾਬਾ ਥੰਮਣ ਸਿੰਘ ਜੀ ਇਸ ਧਰਤੀ ਤੇ ਆਏ, ਅਪਾਰ ਕਿਰਪਾ ਸਾ ਮਹਾਂਪੁਰਸ਼।
ਅੱਛਾ ਅੱਛਾ
ਉਸ ਤੋਂ ਬਾਅਦ ਮਲਕਪੁਰੀ ਵਾਲੇ ਸਾਡੇ ਸੰਤ ਮਹਾਂਪੁਰਸ਼ ਜੋ ਇਸ ਤੋਂ ਪਹਿਲਾਂ ਸਵਰਗ ਸਿਧਾਰ ਗਏ, ਹੁਣ ਵਾਲੇ ਵੀ ਸਾਡੇ ਸੰਤ ਰਵੀ ਸਿੰਘ ਜੀ, ਸਾਰਿਆਂ ਵੱਲੋਂ ਪਹਿਲਾ ਪਿੰਡ ਹੈ ਪੰਜਾਬ ਦਾ ਜਿੱਥੇ ਦੇਸੀ ਘਿਓ ਤੇ ਔਰ ਦੁੱਧ ਦਾ ਲੰਗਰ ਚੱਲਦਾ ਹੈ।
ਅੱਛਾ,
ਪਲੇਅਰ ਜਿੰਨਾ ਮਰਜ਼ੀ ਪੀਵੇ, ਜੇ ਕਿਸੇ ਦੀ ਇੱਛਾ ਵੀ ਮੈਂ ਕਿਲੋ ਪੀਣਾ ਤਾਂ ਕਿਲੋ ਤੋਂ ਵੀ ਕੋਈ ਇਨਕਾਰ ਨਹੀਂ ਹੈਗਾ। ਔਰ ਇਹ ਪਰਮਾਤਮਾ ਦੀ ਕਿਰਪਾ ਸਦਕਾ ਹੀ ਹੋ ਰਿਹਾ।
ਠੀਕ ਹੈ,
ਮੈਂ ਇਸ ਸਕੂਲ 'ਚ ਐਜ ਇੰਚਾਰਜ ਪ੍ਰਿੰਸੀਪਲ ਹੋਣ ਦੇ ਨਾਤੇ ਮੈਂ ਤਾਂ ਇਹਨਾਂ ਨੂੰ ਵਧਾਈ ਦਿੰਦਾ ਵੀ ਇਹ ਸਾਰੇ ਸੇਵਾਦਾਰ ਦਿਨ ਰਾਤ ਸੇਵਾ ਕਰਦੇ ਆ।
ਠੀਕ ਹੈ ਜੀ,
ਜਦੋਂ ਵੀ ਮੈਂ ਆਉਣਾ ਉਰੇ ਦੁੱਧ ਘਿਓ ਦਾ ਲੰਗਰ ਚੱਲੀ ਜਾਂਦਾ ਹੁੰਦਾ, ਜਦੋਂ ਵੀ ਦੇਖਦਾ ਪਲੇਅਰ ਛਕੀ ਜਾਂਦੇ ਹੁੰਦੇ ਆ। ਬੜੀ ਕਿਰਪਾ ਪਰਮਾਤਮਾ ਦੀ।
ਠੀਕ ਹੈ ਵੀਰ ਜੀ। ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਮੱਖਣ ਸਿੰਘ ਹੈ ਜੀ, ਐਜ ਫਿਜ਼ੀਕਲ ਲੈਕਚਰਰ ਆ ਮੈਂ ਇੱਥੇ, ਤੇ ਸੱਤ ਸਾਲਾਂ ਤੋਂ ਮੈਂ ਇੱਥੇ ਆ।
ਅੱਛਾ ਜੀ, ਠੀਕ ਹੈ ਜੀ, ਠੀਕ,
ਬਹੁਤ ਸਾਰੇ ਸਾਡੇ ਸਟੂਡੈਂਟ ਜਿਹੜੇ ਕਬੱਡੀ ਪਲੇਅਰ ਬਣ ਗਏ, ਬਹੁਤ ਸਾਰੇ ਫੌਜ 'ਚ ਭਰਤੀ ਹੋ ਗਏ, ਬਹੁਤ ਸਾਰੇ ਮੁੰਡੇ ਟੀਚਰ ਲੱਗ ਗਏ। ਤੇ ਇਸ ਕਰਕੇ ਕਿਰਪਾ ਪਰਮਾਤਮਾ ਦੀ, ਸਾਨੂੰ ਬਹੁਤ ਕੁਝ ਮਿਲ ਰਿਹਾ। ਜਿਹੜੀ ਚੀਜ਼ ਅਸੀਂ ਕਹਿੰਦੇ ਆ ਪਿੰਡ ਵਾਲੇ ਉਹੀ ਚੀਜ਼ ਸਾਨੂੰ ਹਾਜ਼ਰ ਕਰ ਦਿੰਦੇ।
ਠੀਕ ਹੈ ਜੀ, ਧੰਨਵਾਦ। ਇਹ ਸੀ ਟੀਚਰ ਆਪਣੇ ਜਿਹੜੇ ਇੱਥੇ ਸਕੂਲ ਦੇ ਵਿੱਚ ਨੇ, ਜਿਹੜੇ ਜਿਨ੍ਹਾਂ ਦੇ ਸਦਕਾ ਬੱਚੇ ਬਹੁਤ ਉੱਚੀ ਪਦਵੀ ਤੇ ਪਹੁੰਚੇ ਨੇ ਤੇ ਕੋਈ ਖਿਡਾਰੀ ਬਣਿਆ, ਕੋਈ ਸਰਕਾਰੀ ਜੌਬ ਤੇ ਲੱਗਿਆ, ਕਈ ਫੌਜੀ ਲੱਗੇ ਨੇ ਮੁੰਡੇ। ਇਹਨਾਂ ਨਾਲ ਵੀ ਆਪਣੀ ਗੱਲਬਾਤ ਹੋਈ ਤੇ ਬਹੁਤ ਵਧੀਆ ਲੱਗਿਆ ਇਹ ਗੱਲ ਸੁਣ ਕੇ ਵੀ ਜਾਣੀ ਕਿ ਇੱਥੇ ਦੁੱਧ ਘਿਓ ਦਾ ਲੰਗਰ ਅਟੁੱਟ ਵਰਤ ਰਿਹਾ ਹੈ। ਮੈਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਤੇ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਮੇਰੇ ਵੱਲੋਂ ਜੀ ਆਇਆਂ ਨੂੰ, ਜਿਹੜੇ ਉਰੇ ਆ ਕੇ ਦੁੱਧ ਘਿਓ ਛਕਦੇ ਨੇ। ਧੰਨਵਾਦ ਜੀ। ਪਿੰਡ ਬੱਛੋਆਣੇ ਤੇ ਬਾਬਾ ਥੰਮਣ ਸਿੰਘ ਜੀ ਦੀ ਮਿਹਰ ਸਦਕਾ ਬਹੁਤ ਵੱਡਾ ਕਬੱਡੀ ਟੂਰਨਾਮੈਂਟ ਕਰਵਾਇਆ ਜਾਂਦਾ ਹੈ, ਜਿਸ ਵਿੱਚ ਬਹੁਤ ਵੱਡੇ ਵੱਡੇ ਖਿਡਾਰੀ ਆਉਂਦੇ ਨੇ ਤੇ ਖਿਡਾਰੀਆਂ ਨੂੰ ਬਹੁਤ ਇਨਾਮ ਦਿੱਤੇ ਜਾਂਦੇ ਨੇ ਤੇ ਖਿਡਾਰੀਆਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ। ਨਾਲੇ ਬਾਬਾ ਥੰਮਣ ਸਿੰਘ ਜੀ ਦੇ ਡੇਰੇ ਵਿੱਚ ਸੰਗਤਾਂ ਮੱਥਾ ਟੇਕਦੀਆਂ ਨੇ ਤੇ ਆਪਦੀਆਂ ਸੁੱਖਾਂ ਲਾਹੁੰਦੀਆਂ ਨੇ ਤੇ ਸੁੱਖਾਂ ਸੁੱਖ ਕੇ ਜਾਂਦੀਆਂ ਨੇ। ਜਿਹਤੇ ਬਾਬਾ ਜੀ ਦੀ ਮਿਹਰ ਹੋ ਜੇ ਉਸ ਦੀ ਸੁੱਖ ਪੂਰੀ ਹੁੰਦੀ ਹੈ। ਤੇ ਆਂਢ ਗੁਆਂਢ ਦੇ ਸਹਿਯੋਗ ਦੇ ਪਿੰਡਾਂ ਦੇ ਨਾਲ ਇਹ ਕਬੱਡੀ ਟੂਰਨਾਮੈਂਟ ਤੇ ਪਿੰਡ ਬੱਛੋਆਣੇ ਦੇ ਸਦਕਾ ਇਹ ਟੂਰਨਾਮੈਂਟ ਕਰਵਾਇਆ ਜਾਂਦਾ ਹੈਗਾ, ਜਿਸ ਵਿੱਚ ਬਹੁਤ ਖੇਡ ਪ੍ਰੇਮੀ ਦੂਰੋਂ ਦੂਰੋਂ ਲਾਸਟ ਵਾਲੇ ਦਿਨ ਆਉਂਦੇ ਹਨ ਤੇ ਖੇਡ ਦਾ ਆਨੰਦ ਮਾਣਦੇ ਹਨ। ਜਿਵੇਂ ਕਹਿੰਦੇ ਹੁੰਦੇ ਨੇ, ਰਹੂਗਾ ਸੰਗੀਤ ਰਾਗੀ ਢਾਡੀ ਜਿਉਂਦੇ ਰਹਿਣਗੇ, ਲੋਕ ਗੀਤਾਂ ਨਾਲ ਦਾਦਾ ਦਾਦੀ ਜਿਉਂਦੇ ਰਹਿਣਗੇ, ਰੱਸਾ ਕੱਸੀ ਕੌਲ ਤੇ ਕਬੱਡੀ ਜਿਉਂਦੇ ਰਹਿਣਗੇ। ਦਿੰਦੇ ਰਹੋਗੇ ਪਿਆਰ ਮੁੱਠੀ ਭਰ ਲਿਖਾਰੀਆਂ ਨੂੰ, ਜੇ ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ, ਜੇ ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਆਹ ਹੈ ਵੇਟ ਰੂਮ ਜੀ, ਇੱਥੇ ਵੇਟ ਹੋ ਰਿਹਾ ਖਿਡਾਰੀਆਂ ਦਾ। ਇਹ ਸਾਰੇ ਖਿਡਾਰੀ ਪਿਆਰ ਨਾਲ ਇੱਕ ਦੂਜੇ ਤੇ ਚੜ੍ਹ ਕੇ ਵੇਟ ਕਰਾ ਰਹੇ ਨੇ ਤੇ ਗਰਾਊਂਡ ਦੇ ਵਿੱਚ ਜਾਣਗੇ, ਧਮਾਲਾਂ ਪਾਉਣਗੇ, ਗਰਾਊਂਡ ਦੇ ਵਿੱਚ ਜਾਣਗੇ, ਧਮਾਲਾਂ ਪਾਉਣਗੇ। ਜੇ ਆਪਾਂ ਬੱਚਿਆਂ ਨੂੰ ਚੰਗੀ ਸਿੱਖਿਆ ਦੇਵਾਂਗੇ ਤਾਂ ਉਹ ਨਸ਼ੇ ਤੋਂ ਬਚਣਗੇ। ਕਿੰਨਾ ਹੈ ਵਜਨ ਕਰਾ ਕੇ ਸਾਰੀ ਬੱਛੋਆਣੇ ਦੀ ਟੀਮ ਹੈ। ਅੱਛਾ, ਕੀ ਕਹਿਣਾ ਚਾਹੋਗੇ ਤੁਸੀਂ?
ਵਧੀਆ ਜੀ, ਸੁਥਰਾ ਟੂਰਨਾਮੈਂਟ ਪੂਰਾ ਵਧੀਆ ਪ੍ਰਦਰਸ਼ਨ ਕਰਾਂਗੇ।
ਰੇੜੀਆਂ ਲੱਗੀਆਂ ਹੋਈਆਂ ਨੇ ਆਲੇ ਦੁਆਲੇ, ਨਹੀਂ ਹੁੰਦਾ ਜੀ ਟੂਰਨਾਮੈਂਟ ਤੇ।
ਕੋਈ ਪੱਖਪਾਤ ਅੱਛਾ ਅੱਛਾ, ਅੱਛਾ, ਤੇ ਨਸ਼ੇ ਵਾਸਤੇ ਕੀ ਕਹੋਗੇ ਜੇ ਤੁਸੀਂ ਖੇਡਾਂ ਚ ਆਈਏ ਵੀ ਨਸ਼ੇ ਤੋਂ ਰਹਿਤ ਹੋ?
ਟੂਰਨਾਮੈਂਟ ਜੀ ਵਧੀਆ। ਹਾਂ, ਇਹ ਨਸ਼ੇ ਤੋਂ ਰਹਿਤ ਹੋਣ ਸਾਰੇ ਖਿਡਾਰੀ।
ਅੱਛਾ, ਇਹੀ ਸੁਨੇਹਾ ਦੇ ਰਹੇ ਹੋ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ?
ਹਾਂ ਜੀ, ਹਾਂ ਜੀ, ਹਾਂ, ਹਾਂਜੀ।
ਹਾਂ, ਠੀਕ ਹੈ, ਠੀਕ ਹੈ ਬੇਟਾ, ਠੀਕ ਹੈ। ਇਹ ਮੁੰਡੇ ਕਹਿੰਦੇ ਭਾਈ ਸਾਰੇ ਖੇਡਾਂ ਵੱਲ ਆਓ, ਨਸ਼ੇ ਨੂੰ ਤਿਆਗੋ। ਸਾਡੇ ਪਿੰਡ ਦਾ ਇਹ ਸਾਰੇ ਪਿੰਡ ਦੇ ਟੀਮ ਹੈ ਬੱਛੋਆਣੇ ਦੀ।
ਸਾਰੇ ਜੰਮਦਾ ਜਵਾਕ ਖੇਡਣ ਲੱਗ ਜਾਂਦਾ ਜੀ ਕਬੱਡੀ।
ਹਾਂ, ਇਹ ਪਿੰਡ ਬੱਛੋਆਣੇ ਦੀ ਬਾਬੇ ਦੀ ਮਿਹਰ ਹੈ ਤੇ ਇਹ ਸਾਰੇ ਪਿੰਡ ਦੇ ਬੱਚੇ ਇਹ ਪਿੰਡ ਦੇ ਵਿੱਚ ਖੇਡ ਰਹੇ ਨੇ, ਆਪਦੇ ਗਰਾਊਂਡ ਦੇ ਵਿੱਚ ਖੇਡ ਰਹੇ ਨੇ, ਬਹੁਤ ਸਹਿਯੋਗ ਦੇ ਰਹੇ ਨੇ ਆਹ ਮੁੰਡੇ ਸਾਰੇ।
ਹਾਂ ਜੀ, ਹਾਂ ਜੀ।
ਕੀ ਨਾਂ ਹੈ ਤੁਹਾਡੇ ਤੇਰਾ?
ਸਾ ਨਵੀਂ ਆ ਮੇਰਾ ਨਵੀਂ।
ਤੇਰਾ ਬੇਟਾ?
ਪ੍ਰਵੀਨ ਸਿੰਘ ਜੀ।
ਤੇਰਾ ਬੇਟਾ?
ਗੋਰਾ ਸਿੰਘ ਜੀ।
ਅੱਛਾ ਜੀ, ਇਹ
ਸਾਡੇ ਸਾਰੇ ਬੇਟਾਂ ਦੀਆਂ ਟੀਮਾਂ ਬਣਦੀਆਂ ਨੇ ਜੀ, ਤੀਹ ਤੋਂ ਲੈ ਕੇ ਪੱਚੀ ਤੋਂ ਲੈ ਕੇ ਸਾਰੇ ਓਪਨ ਤੱਕ ਬਣਦੇ ਨੇ, ਆਲ ਓਪਨ ਤੱਕ।
ਅੱਛਾ ਅੱਛਾ, ਸਾਰੇ ਓਪਨ ਤੱਕ ਨੇ ਬੇਟਾ। ਅੱਛਾ, ਤੇਰਾ ਕੀ ਨਾਂ ਬੇਟਾ ਓਏ?
ਹਾਂ ਜੀ, ਓਪਨ ਲੈ ਕੇ ਜੀ।
ਇੱਕ ਆ ਗਿਆ ਜੀ ਮੁੰਡਾ।
ਇੱਕ ਆ ਵੀ ਖੇਡੂ ਸਾਡੇ ਜਾ।
ਆਹ ਵੀ ਖੇਡੂਗਾ ਜੀ, ਆਹ ਵੇਖੋ ਜੀ।
ਅੱਛਾ, ਤੂੰ ਵੀ ਖੇਡੇਗਾ ਬੇਟਾ? ਕਿੰਨੇ ਕਿਲੋ ਦੇ ਖੇਡੇਗਾ ਤੂੰ?
ਹਾਂਜੀ।
ਪਚਵੰਜਾ ਕਿਲੋ ਤੇ ਸੱਤਰ ਕਿਲੋ ਜੀ।
ਪਚਵੰਜਾ ਕਿਲੋ, ਸੱਤਰ ਕਿਲੋ, ਵੈਰੀ ਗੁੱਡ। ਤੇ ਹੁਣ ਕਿਹੜੀ ਟੀਮ ਖੇਡੀ ਸੀ, ਰੌਲਾ ਪੈ ਗਿਆ ਸੀ ਜਿਹੜਾ?
ਮੇਰੇ ਆਹ ਦੇਖੋ ਜੀ, ਮੇਰਾ ਹੌਸਲਾ ਕਿੱਡਾ ਜੀ, ਮੇਰਾ ਚਾਲੀ ਕਿਲੋ ਬਾਇਣਾ, ਪਚਵੰਜਾ ਕਿਲੋ ਖੇਡੂਗਾ ਜੀ ਮੈਂ।
ਵਾਹ ਓ ਬੇਟਾ ਵਾਹ। ਆਹ ਮੁੰਡਾ ਦੇਖੋ ਜੀ, ਚਾਲੀ ਕਿਲੋ ਵਜਨ ਹੈ, ਹੌਸਲਾ ਬਹੁਤ ਵੱਡਾ ਹੈ ਤੇ ਪਚਵੰਜਾ ਕਿਲੋ 'ਚ ਖੇਡ ਰਿਹਾ ਹੈ। ਮੈਂ ਇਹ ਸਾਰੇ ਖਿਡਾਰੀਆਂ ਨੂੰ ਇਹੀ ਕਹਿੰਦਾ ਵੀ ਤੁਸੀਂ ਗਰਾਊਂਡ ਦੇ ਵਿੱਚ ਆਓ, ਹਾਰ ਜਿੱਤ ਤਾਂ ਹੁੰਦੀ ਰਹਿੰਦੀ ਹੈ, ਵੀ ਅੱਜ ਤੁਸੀਂ ਗਰਾਊਂਡ ਦੇ ਵਿੱਚ ਆਓਗੇ ਤਾਂ ਪਚਵੰਜਾ ਕਿਲੋ weight ਦੇ ਵਿੱਚ ਖੇਡੋ।
ਪਚਵੰਜਾ ਕਿਲੋ ਵਾਲੇ ਜਾਫੀ ਫੜ ਲੈਣਾ ਜੀ ਮੈਂ ਜੀ।
ਅੱਛਾ ਅੱਛਾ ਅੱਛਾ, ਠੀਕ
ਚਾਲੀ ਕਿਲੋ ਚ ਜੀ ਪੂਰੀ ਹੱਥ ਕਰਾਉਂਦਾ ਜੀ ਆ ਮੁੰਡਾ ਜੀ। ਜਿੱਥੇ ਜਾਂਦਾ ਕੱਲਾ ਐ ਕਹਿੰਦਾ ਜੀ ਮੇਰੀ ਆ ਚਾਲੀ ਕਿਲੋ ਦਾ ਜੀ।
ਠੀਕ ਹੈ, ਠੀਕ ਹੈ।
ਆਹ ਸਪਾਟੇ ਲਾਊਗਾ ਜੀ। ਛੱਤੀ ਕਿਲੋ ਆ ਜਾਣਾ ਜੀ ਮੁੰਡੇ ਦਾ। ਸਪਾਟਿਆਂ ਦੇ ਮੈਚ ਨਹੀਂ।
ਅੱਛਾ, ਕੀ ਕਹਿਣਾ ਚਾਹੇਗਾ ਬੇਟਾ ਤੂੰ ਹੋਰ ਉਹਨਾਂ ਬਾਰੇ ਵੀ ਅਹ, ਖਿਡਾਰੀਆਂ ਬਾਰੇ?
ਹਾਂ ਜੀ। ਕਿਵੇਂ ਜੀ? ਵੀ ਸਾਰੇ ਨਸ਼ੇ ਨਸ਼ੇ ਤੋਂ ਦੂਰ ਰਹਿਣ ਜੀ, ਖੜਾ ਖੇਡਾਂ ਵੱਲ ਪ੍ਰਮੋਟ ਹੋਣ ਸਾਰੇ ਮੁੰਡੇ ਤੇ ਨਸ਼ੇ ਨੂੰ ਤਿਆਗਣ ਜੀ।
ਹਾਂਜੀ, ਅੱਛਾ ਜੀ, ਠੀਕ ਹੈ ਬੇਟਾ। ਇਹ ਸੀ ਭਾਈ ਪਿੰਡ ਬੱਛੋਆਣੇ ਦੇ ਮੁੰਡੇ ਸਾਰੇ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਹੁੰਦਾ ਹੈ। ਪੱਕੀ ਡੇਟ ਹੈ ਚੌ ਅੱਛਾ, ਚੌਦਾਂ, ਪੰਦਰਾਂ, ਸੋਲਾਂ ਜਨਵਰੀ, ਇਹ ਪੱਕੀ ਡੇਟ
ਚੌਦਾਂ, ਪੰਦਰਾਂ, ਸੋਲਾਂ ਜਨਵਰੀ।
ਮੈਂ ਕਹਿੰਦੇ ਕਹਿੰਦੇ ਹੁੰਦੇ ਰੇਡਰ ਫੜੇ ਹੋਏ ਨੇ ਜੀ।
ਹੈ ਜੀ। ਹੈ ਜੀ,
ਮੈਂ ਜੀ ਕਹੇ ਬਾੜ ਕਰਾ ਕੇ ਆ ਗਏ।
ਕੋਈ ਨਾ ਕੋਈ ਨਾ। ਇਹ ਸਾਰੇ ਮੁੰਡੇ ਹੁਣ ਵੇਟ ਕਰਾਉਣ ਜਾ ਰਹੇ ਨੇ ਜੀ ਆਪਦਾ ਆਪਦਾ। ਇਹ ਘੱਟ ਵੇਟ ਵਾਲੇ ਨੇ, ਫਿਰ ਵੀ ਇਹ ਵੱਡੀ ਟੀਮਾਂ 'ਚ ਖੇਡਣਗੇ। ਮੈਂ ਇਹੀ ਕਹਿਣਾ ਚਾਹੁੰਦਾ ਵੀ ਬੱਛੋਆਣੇ ਦੇ ਮੇਲੇ ਨੂੰ, ਰੌਣਕ ਨੂੰ ਵਧਾਓ। ਕੱਲ੍ਹ ਨੂੰ ਲਾਸਟ ਦਿਨ ਹੈ ਤੇ ਅੱਜ ਵਿਚਾਲੜਾ ਦਿਨ ਹੈ। ਮੈਂ ਵਿਚਾਲੜੇ ਦਿਨ ਬੱਛੋਆਣੇ ਪਹੁੰਚਿਆ ਤੇ ਸਾਰੇ ਬੱਛੋਆਣੇ ਪਹੁੰਚੋ ਤੇ ਖਿਡਾਰੀਆਂ ਦਾ ਹੌਸਲਾ ਵਧਾਈ ਕਰੋ।
ਕਾਬਲ ਜੇਕਰ ਆਇਆ ਮੇਰੇ ਨਾਲ ਸੰਪਰਕ ਬਣਾ ਲੇ। ਨਾਗਰੇ ਪਿੰਡ ਵਾਲਾ ਕਾਬਲ ਜੇਕਰ ਆਇਆ ਵੀ ਜ਼ਰੂਰ ਸੰਪਰਕ ਬਣਾ ਲੇ ਤੇ ਪੈਂਦੀ ਕਬੱਡੀ ਦੇ ਕਾਲੇ ਕਰ ਸੁੱਤ ਮੁੰਡੇ ਦੀ।
ਲਓ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਵਾਸਤੇ ਨੌਜਵਾਨ, ਲਓ ਸਾਹਮਣੇ ਦੇ ਰੰਗ ਵਾਲਾ ਉੱਡੂ ਉੱਡੂ ਕਰਦੀ ਹੋਈ ਜਵਾਨੀ ਹੈ, ਤਨ ਮੰਨੇ ਪਰ ਮੰਨੇ ਜਾਫੀ ਨੇ। ਲਓ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਦਾ ਵੱਧ ਕੇ ਸਾਹਮਣਾ ਕਰ ਰਹੇ ਨੇ। ਉਧਰ ਨੌਜਵਾਨ ਆਤਮ ਵਿਸ਼ਵਾਸ ਦੇ ਨਾਲ ਲਓ ਜੱਫਾ ਲਾ ਕੇ ਮੇਲਾ ਲੁੱਟਣ ਦੀ ਕੋਸ਼ਿਸ਼ ਕਰ ਰਿਹਾ ਹੈ। ਵੱਜੀ ਕੋਈ ਕੈਂਚੀ ਹੈ, ਲੱਗਿਆ ਹੋਇਆ ਜ਼ੋਰ ਹੈ, ਚੱਪਾ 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 ਚਰਖਾ ਚੱਲਣ ਵਾਲੀ ਗੱਲ ਹੈ। ਲਓ ਲਓ ਕਿ ਗਹਿਰਾਂ ਦੇ ਸਿਰਾਂ ਤੇ ਨਹੀਂ ਲੱਗਦੇ ਜੱਫੇ, ਆਪਣੇ ਖਿਡੌਣਿਆਂ 'ਚ ਜਾਨ ਚਾਹੀਦੀ, ਆਪਣੇ ਬਲਬੂਤੇ ਤੇ ਚੱਲਣ ਵਾਲੀ ਗੱਲ ਹੈ। ਲਓ ਪੁਆਇੰਟ ਧਾਵੀ ਦਾ, ਅਗਲੀ ਕਬੱਡੀ ਮੈਦਾਨ ਦੇ ਵਿੱਚ ਨੌਜਵਾਨ ਪਾਟੇ ਉੱਤੇ ਮਾਰ ਥਾਪੀ ਅੱਗੇ ਵੱਲ ਨੂੰ ਵਾਧਾ ਜਾ ਰਹੇ ਹੈ ਕਿ ਖੜੇ ਮਾਰਨ ਥਾਪੀਆਂ ਬਈ ਤੋਚੀ ਲੱਖਾਂ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ, ਭੀਮਾ ਮੰਦਰ ਮੁੜਨਾ ਖਾਲੀ। ਇਹ ਪੁੱਤ ਬਰਾੜਾ ਦਾ ਜਿਹਦਾ ਪਿੰਡ ਸੀ ਬਾਜਾ ਖਾਨਾ। ਗਾਗੋ ਕਹਿ ਗਿਆ ਕਾਲੇ ਨੂੰ ਅੱਜ ਨਹੀਂ ਛੱਡਣਾ ਕੋਈ ਜ਼ਮਾਨਾ। ਉਹ ਪੁੱਤ ਸੀ ਬਾਜਾ ਕਹਿੰਦਾ ਜੱਫੇ ਲਾਉਂਦਾ ਗਰਮੀ ਖਾ ਕੇ, ਸਿੰਘ ਫਸ ਗਏ ਨੇ ਕੁੰਡੀਆਂ ਦੇ ਬਈ ਮਿੱਤਰਾ ਬਹਿ ਜਾ ਗੋਡੀ ਲਾ ਕੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਲਾਓ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਹੈ, ਤਿੰਨ ਬੁਰਜਾਂ ਵਰਗੇ ਗੱਭਰੂ ਨੇ। ਲਓ ਕਦੇ ਖੁੱਚ ਕੱਢਦਾ, ਕਦੇ ਧਾਕ ਮਾਰਦਾ, ਪਰ ਟੈਕਨੀਕਲ ਪੁਆਇੰਟ ਹੈ ਜਿਹੜਾ ਰੇਡਰ ਦੇ ਹਿੱਸੇ ਜਾ ਜੁੜੇ ਹੈ ਕਿ ਰੇਡਰ ਦੇ ਲਈ ਭਾਜ ਜ਼ਰੂਰੀ, ਜਾਫੀ ਦੇ ਹੱਥ ਪੱਕੇ। ਰੇਡਰ ਉਹੀਓ ਮੰਨਿਆ ਜਾਂਦਾ ਜਿਹੜਾ ਵਗਦੀਆਂ ਹਵਾਵਾਂ ਨੂੰ ਨੱਪੇ, ਜਿਹੜਾ ਵਗਦੀਆਂ ਹਵਾਵਾਂ ਨੂੰ ਨੱਪੇ। ਲੈ ਵੀ ਵੀਰੋਗੇ ਵਾਲਿਆ ਕਾਰ ਸਿਫਤ ਮੁੰਡੇ ਦੀ। ਡੇਰਾ ਰਾਜਰਾਣਾ ਤੇ ਮਲਕੋਂ ਦੀਆਂ ਟੀਮਾਂ ਜਲਦੀ ਤੋਂ ਜਲਦੀ ਮੈਦਾਨ ਦੇ ਵਿੱਚ ਆਉਣਗੀਆਂ। ਇਸ ਤੋਂ ਅਗਲਾ ਮੈਚ ਹੋਣਾ ਹੈ ਡੇਰਾ ਰਾਜਰਾਣਾ ਤੇ ਮਲਕੋਂ, ਉਜਾਣਾ ਜੀਂਦ ਤੇ ਕੋਟ ਸ਼ਮੀਰ, ਦੇਲਾ ਸੀਗਾ ਤੇ ਸਾਦੀ ਖਰੀ। ਲਓ ਮੈਦਾਨ ਦੇ ਵਿੱਚ ਅੱਡੀ ਚੋਟੀ ਦਾ ਮੈਚ ਖੇਡਿਆ ਜਾ ਰਿਹਾ।
ਆਓ ਕਹਿੰਦੇ ਮਣੀ ਆ ਦੋਦੜੇ ਪਿੰਡ ਵਾਲਾ ਖਾਨ ਪਰਿਵਾਰ ਦਾ ਕਹਿੰਦੇ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਇਹ ਮਣੀ ਹੈ ਕਹਿੰਦੇ ਦੋਦੜੇ ਵਾਲਾ ਬਈ ਨਾਂਗਲੇ ਵਾਲਾ ਕਾਬਲ ਜੇਕਰ ਆਇਆ ਹੈ ਤੇ ਜ਼ਰੂਰ ਸੰਪਰਕ ਬਣਾ ਲੇਗਾ। ਨਾਂਗਲੇ ਵਾਲਾ ਕਾਬਲਾ ਜੇਕਰ ਆਇਆ ਜ਼ਰੂਰ ਸੰਪਰਕ ਬਣਾ ਲੇਗਾ। ਉਧਰ ਭੀਟਾ ਤੇ ਬਾਪੂ ਦਾ ਧੰਨਵਾਦ ਜਿਹੜੇ ਕਲੇ ਦੀ ਸੇਵਾ ਕਰ ਰਹੇ ਆ। ਲਓ ਸਾਹਮਣੇ ਦੋਦੜਾ ਪਿੰਡ ਆ, ਬੱਛੋਆਣੇ ਦੇ ਇਲਾਕੇ ਦੇ ਖਿਡਾਰੀ ਆ। ਆਓ ਦੂਜੇ ਪਾਸੇ ਆਓ ਬੱਲੇ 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 ਬੱਲੇ। ਆਓ ਸਾਹਮਣੇ ਤੇ ਨੰਬਰ।
ਆ ਦਿਲ ਨੂੰ ਗੰਢ ਦੇ ਲੈ, ਸੀਨੇ ਤੇ ਪੱਥਰ ਰੱਖ ਲੈ। ਅੱਗੇ ਬਾਰਾਂ ਸਾਲ ਨਪੁੱਤੀ ਨੇ ਲੰਘਾਏ ਆ, ਆ ਹੁਣ ਪੁੱਤ ਵਾਲੀ ਹੋ ਕੇ ਨਾ ਲੰਘਾਏਂਗੀ। ਜਦੋਂ ਇੰਨੀ ਗੱਲ ਕਹੀ ਤਾਂ ਮਾਤਾ ਅਛਰਾ ਕਹਿਣ ਲੱਗੀ, ਨੀ ਗੋਲੀਏ, ਮੈਂ ਦਿਲ ਨੂੰ ਗੰਢ ਦੇ ਲੈਂਦੀ, ਸੀਨੇ ਤੇ ਪੱਥਰ ਰੱਖ ਲੈਂਦੀ, ਜੇ ਮੈਨੂੰ ਕੋਈ ਹੋਰ ਆਸਾ ਪਾਸਾ ਦੀਂਦਾ ਹੁੰਦਾ ਤਾਂ ਮਿਹਰਬਾਨ, ਪਰ ਮਾਤਾ ਇਹ ਤਾਂ ਹੁਣ ਤੈਨੂੰ ਬਾਰਾਂ ਸਾਲ ਆਉਣ ਲੰਘਾਉਣੇ ਹੀ ਪੈਣੇ। ਲੋ ਵੀਰਿਓ, ਜਦੋਂ ਇੰਨੀ ਗੱਲ ਕਹੀ ਤਾਂ ਰੋਂਦੇ ਕਰਲਾਉਂਦੇ ਪੂਰਨ ਨੂੰ ਚੱਕ ਕੇ ਗੋਲੀ ਉਸੇ ਤਰ੍ਹਾਂ ਭੋਰੇ ਦੇ ਵਿੱਚ ਲੈ ਕੇ ਚਲੀ ਗਈ। ਵੀਰਿਓ, ਪਹਿਲੇ ਪਹਿਲੇ ਤਾਂ ਦਿਨ ਰਾਜੇ ਸਲਵਾਨ ਨੂੰ ਵੀ ਬੜੇ ਔਖੇ ਗੁਜ਼ਰੇ, ਬੜੇ ਕਲਪਨਾ ਵਿੱਚ ਲੰਘੇ, ਪਰ ਫਿਰ ਕੀ ਹੋਇਆ, ਆਪਣੀ ਨਵੀਂ ਰਾਣੀ ਲੂਣਾ ਦੀਆਂ ਰੰਗ ਰੰਗਣੀਆਂ ਵਿੱਚ ਰੰਗਿਆ ਗਿਆ ਰਾਜਾ ਸਲਵਾਨ। ਪੂਰਨ ਦਾ ਚੇਤਾ ਭੁਲਾ ਕੇ ਬੈਠ ਗਿਆ। ਰਾਜੇ ਸਲਵਾਨ ਨੂੰ ਤਾਂ ਵੀਰਿਓ ਉਸ ਦਿਨ ਪਤਾ ਲੱਗਿਆ ਜਿਹੜੇ ਦਿਨ ਆ ਕੇ ਪੰਡਤ ਸੀਤਾ ਰਾਮ ਨੇ ਬੁਲਾਈ ਫਤਿਹ ਭਰੀ ਕਚਹਿਰੀ ਵਿੱਚ ਕੀਤੀ ਨਮਸਕਾਰ ਤੇ ਰਾਜਣ ਅੱਜ ਤੇਰੇ ਪੂਰਨ ਪੁੱਤ ਨੂੰ ਬਾਰਾਂ ਸਾਲ ਪੂਰੇ ਹੋ ਗਏ ਆ, ਅੱਜ ਉਹਨੂੰ ਭੋਰੇ ਦੇ ਵਿੱਚੋਂ ਬਾਹਰ ਕੱਢ ਲੈ। ਜਦੋਂ ਇੰਨੀ ਗੱਲ ਕਹੀ ਤਾਂ ਰਾਜਾ ਸਲਵਾਨ ਕਹਿੰਦਾ, ਉਹ ਪੰਡਤਾ, ਉਹ ਪੰਡਤਾ, ਮੇਰੇ ਪੂਰਨ ਪੁੱਤ ਨੂੰ ਬਾਰਾਂ ਸਾਲ ਹੋ ਵੀ ਗਏ। ਕੋਲੇ ਖੜੇ ਮਨਸਾ ਰਾਮ ਵਜ਼ੀਰ ਕੋਲੋਂ ਰਹਿ ਨਾ ਹੋਇਆ। ਰਾਜਨ, ਇਹ ਇਹ ਗੱਲ ਪੁੱਛਣੀ ਹੈ। ਸਾਡੇ ਸੇਠ ਮੁਰਾਰੀ ਲਾਲ ਉਹਨਾਂ ਵੱਲੋਂ ਸੌ ਰੁਪਏ ਮਾਨ ਸਨਮਾਨ। ਅੱਗੇ ਵੀ ਪਿਛਲੇ ਸਮਿਆਂ ਦੇ ਵਿੱਚ ਵੀ ਆਉਂਦੇ ਆ ਜਦੋਂ ਵੀ ਮੇਲਿਆਂ ਦੇ ਵਿੱਚ, ਤਾਂ ਇਸੇ ਤਰ੍ਹਾਂ ਸਾਡਾ ਬੜਾ ਮਾਣ ਸਨਮਾਨ ਕਰਦੇ ਆ ਸਾਡੇ ਮੁਰਾਰੀ ਲਾਲ ਜੀ ਸੇਠ। ਬਹੁਤ ਬਹੁਤ ਧੰਨਵਾਦੀ ਆ ਉਹਨਾਂ ਦੇ। ਹੋਰ ਵੀ ਖਜ਼ਾਨਿਆਂ ਵਿੱਚੋਂ ਮਾਇਆ ਬੜੀ ਆਈ ਆ। ਬਾਬਾ ਜੀ ਜਾਣੀ ਜਾਣਾ ਖਜ਼ਾਨੇ ਭਰਪੂਰ ਕਰੇ, ਚੜ੍ਹਦੀ ਕਲਾ ਰੱਖੇ ਹਰ ਕੰਮ ਦੇ ਵਾਸਤੇ ਮਿਹਰਬਾਨ। ਜਦੋਂ ਇੰਨੀ ਗੱਲ ਕਹੀ ਕਿ ਮੇਰੇ ਪੂਰਨ ਪੁੱਤ ਨੂੰ ਬਾਰਾਂ ਸਾਲ ਹੋ ਵੀ ਗਏ, ਤਾਂ ਕੋਲੇ ਖੜੇ ਮਨਸਾ ਰਾਮ ਵਜ਼ੀਰ ਕੋਲੋਂ ਰਹਿ ਨਾ ਹੋਇਆ। ਕਹਿੰਦਾ, ਰਾਜਨ, ਇਹ ਗੱਲ ਪੁੱਛਣੀ ਹੈ ਤੇ ਜਾ ਕੇ ਮਾਤਾ ਅਛਰਾਂ ਨੂੰ ਪੁੱਛ, ਜਿਹਨੇ ਉਂਗਲਾਂ ਤੇ ਦਿਨ ਗਿਣ ਗਿਣ ਕੇ ਲੰਘਾਏ ਆ। ਤੈਨੂੰ ਕੀ ਪਤਾ ਹੈ ਬਾਰਾਂ ਸਾਲ ਕਿਵੇਂ ਲੰਘੇ ਆ, ਕਿਵੇਂ ਗੁਜ਼ਰੇ ਆ। ਜਦੋਂ ਇੰਨੀ ਗੱਲ ਕਹੀ, ਰਾਜੇ ਸਲਵਾਨ ਨੇ ਛੱਡਤੀ ਕਚਹਿਰੀ, ਛੱਡ ਕੇ ਕਚਹਿਰੀ ਰਾਣੀ ਲੂਣਾ ਦੇ ਮਹਿਲਾਂ ਨੂੰ ਆ ਗਿਆ। ਰਾਣੀ ਪੁੱਛਦੀ ਆ, ਰਾਜਨ, ਅੱਜ ਐਡੀ ਜਲਦੀ ਆ ਗਏ ਹੋ, ਐਡੀ ਛੇਤੀ ਆ ਗਏ ਹੋ, ਕੀ ਗੱਲ ਹੋਈ? ਰਾਣੀ, ਅੱਜ ਮੇਰੇ ਪੂਰਨ ਪੁੱਤ ਨੂੰ ਬਾਰਾਂ ਸਾਲ ਪੂਰੇ ਹੋ ਗਏ, ਅੱਜ ਮੇਰੇ ਪੂਰਨ ਪੁੱਤ ਨੇ ਭੋਰੇ ਦੇ ਵਿੱਚੋਂ ਬਾਹਰ ਆ ਜਾਣਾ। ਰਾਜਨ, ਤਾਂ ਮੈਨੂੰ ਪਹਿਲਾਂ ਨਾ ਦੱਸਿਆ, ਚਲੋ ਜੋ ਹੋਇਆ ਸੋ ਹੋਇਆ, ਹੁਣ ਪਹਿਲਾਂ ਮੇਰੇ ਨਾਲ ਇੱਕ ਹੋਰ ਵਾਅਦਾ ਕਰ। ਉਹ ਕਿਹੜਾ ਬਈ? ਜਿਹੜੇ ਟਾਈਮ ਪੂਰਨ ਭੋਰੇ ਵਿੱਚੋਂ ਬਾਹਰ ਆਵੇ, ਪਹਿਲਾਂ ਮੇਰੇ ਮਹਿਲਾਂ ਨੂੰ ਆਵੇ, ਮਾਤਾ ਅਛਰਾਂ ਦੇ ਮਹਿਲਾਂ ਨੂੰ ਬਾਅਦ ਦੇ ਵਿੱਚ ਜਾਵੇ। ਰਾਣੀ, ਜਿਵੇਂ ਤੂੰ ਆਖੇ ਉਵੇਂ ਹੋਊ। ਉੱਥੇ ਕਿਹਾ, ਕਹਿੰਦੇ ਪੂਰਨ ਭੋਰਿਓਂ ਨਿਕਲਿਆ ਵੀਰਿਓ, ਬਾਜੇ ਬਾਜੇ ਆਣ, ਦੁੱਖ ਦੁੱਖ ਮੋਹਰਾਂ ਵੰਡੀਆਂ, ਫਿਰ ਸੋਨਾ ਕੀਤਾ ਦਾਨ, ਗਊਆਂ ਕੀਤੀਆਂ ਪੁੰਨ ਲਵੇਰੀਆਂ, ਨਾਲੇ ਰੇਸ਼ਮੀ ਥਾਨ। ਕੈਦੀ ਛੱਡੇ ਸੀ ਜੇਲ੍ਹ ਖਾਨਿਓ, ਉਹ ਤਾਂ ਪਏ ਮਠਿਆਈਆਂ ਖਾਣ। ਲੂਣਾ ਬੈਠ ਝਰੋਖੇ ਦੇਖਦੀ, ਦੇਖੇ ਨਾਲ ਧਿਆਨ। ਪਹਿਲੀ ਪੌੜੀ ਤੇ ਪੱਬ ਧਰਿਆ, ਉਹ ਮੱਥੇ ਲੱਗਾ ਭਗਵਾਨ। ਦੂਜੀ ਪੌੜੀ ਤੇ ਪੱਬ ਧਰਿਆ, ਹਰ ਘਟ ਬੋਲੇ ਰਾਮ। ਤੀਜੀ ਪੌੜੀ ਤੇ ਪੱਬ ਧਰਿਆ, ਆ ਕੇ ਮਾਂ ਨੂੰ ਕਰੇ ਸਲਾਮ। ਕਹਿੰਦਾ, ਮਾਂ, ਕਿੱਥੇ ਰਸੋਈਆਂ ਤੇਰੀਆਂ ਜਾਂ ਕਿੱਥੇ ਪੱਕਣ ਪਕਵਾਨ? ਜਦੋਂ ਮਾਤਾ ਲੂਣਾ ਨੂੰ ਆਖਿਆ, ਡਿੱਕ ਡੋਲੇ ਲੱਗੀ ਖਾਣ। ਆ ਸ਼ਕਲ ਜਤੀ ਦੀ ਦੇਖ ਕੇ ਵੀਰੋ ਲੂਣਾ ਬਣੀ ਭਗਵਾਨ, ਇੱਕ ਪਸ਼ੂਆਂ ਵਾਲਾ ਰੂਪ ਧਾਰਨ ਕਰ ਲਿਆ, ਇੱਕ ਮੋੜ ਕੇ ਜੱਟ ਦੀ ਸ਼ਕਲ ਦੇ ਉੱਤੇ ਡੁੱਲਦੀ ਆ। ਭਲਾ ਬਈ ਕਿਹੜੇ ਰੁੱਖ ਦੱਸਦੀ ਆ।
ਬਾਕੀ ਦਿਨ ਜੀ ਠੀਕ ਠਾਕ ਹੋ ਘਰ ਪਰਿਵਾਰ? ਇਧਰ ਵੀਹ ਰੁਪਏ ਆਪਣੇ
ਉਹ ਬੈਠੇ ਨੇ ਉਹਨੇ ਦੇ ਛੋਟਾ ਦੇ ਬਾਬਾ।
ਇਹ ਜਿਹੜਾ ਨੀ ਸੀ ਉਹ ਰਣ ਦੇਖਣਾ ਚੱਲੀਏ। ਇਹ ਜਿਹੜਾ ਨੀ ਸੀ ਉਹ ਰਣ ਦੇਖਣ ਚੱਲੀਏ, ਜਦ ਹੋਏ ਪਾਣੀ ਪਾਦੇ ਪੁੱਤ ਜਿਨ੍ਹਾਂ ਦੇ ਹੋਏ ਪਰਦੇਸੀ।